ਭਾਈ ਦੇ ਲਈ ਮੰਗ ਕਰ ਰਹੇ ਕੌਮੀ ਸੰਸਾ ਪਿਛਲੇ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੰਗ ਕਰ ਰਹੇ ਕੌਮੀ ਸੰਸਾ ਮੋਰਚੇ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਦੱਸਿਆ ਕਿ ਕੌਮੀ ਸੰਸਾ ਮੋਰਚੇ ਦੇ ਵੱਲੋਂ 1 ਅਕਤੂਬਰ ਨੂੰ ਸੀਮ ਰਿਹਾਈਸ਼ ਤੇ ਗਵਰਨਰ ਰਿਹਾਈਸ਼ ਦਾ ਕਿਰਾਉ ਕੀਤਾ ਜਾਣਾ ਹੈ ਕਿਰਾਉ ਕਰਨ ਤੋਂ ਪਹਿਲਾਂ ਮੋਰਚੇ ਦੇ ਵੱਲੋਂ ਰੋਸ مارچ ਜਿਹੜਾ ਉਹ ਕੱਢਿਆ ਜਾਵੇਗਾ ਇਸ ਸਰੋਸ ਮਾਰਚ ਸ਼੍ਰੀ ਫਤਿਹਗੜ ਸਾਹਿਬ ਤੋਂ ਸਵੇਰੇ 10 ਵਜੇ ਸ਼ੁਰੂ ਕੀਤਾ ਜਾਵੇਗਾ ਦੱਸ ਦੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਕੌਮੀ ਇਨਸਾਨ ਮੋਰਚਾ ਪਿਛਲੇ 22 ਮਹੀਨਿਆਂ ਤੋਂ ਧਰਨਾ ਦੇ ਰਿਹਾ ਹੈ ਇਸੇ ਦੌਰਾਨ ਲੋਕਾਂ ਨੂੰ ਕਾਫੀਆਂ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪਿਆ ਸੀ ਕਾਬਲੇ ਗੌਰ ਹੈ ਕਿ ਸਾਲ 2023 ਜਨਵਰੀ ਮਹੀਨੇ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਜਿਹੜਾ ਹੈ ਲੱਗਿਆ ਹੋਇਆ ਹੈ ਮੋਰਚੇ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ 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 ਜਗਤਾਰ ਸਿੰਘ ਅਹਵਾਰਾ ਦੀ ਰਿਹਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ ਇਹ ਮੋਰਚਾ ਜਨਵਰੀ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਦਬੀਆਂ ਵਾਲਿਆਂ ਨੂੰ ਸਜਾਵਾਂ ਦੇਣ ਤੇ ਸਜਾਵਾਂ ਪੂਰੀਆਂ ਕਰ ਚੁੱਕੇ ਕੈਦੀਆਂ ਦੀ ਰਿਹਾਈ ਦੇ ਲਈ ਸ਼ੁਰੂ ਕੀਤਾ ਗਿਆ ਸੀ ਮੁਹਾਲੀ ਦੇ ਫੇਸ 8 ਸਥਿਤ ਅੰਬ ਸਾਹਿਬ ਗੁਰਦੁਆਰਾ ਤੋਂ ਉਹਨਾਂ ਨੇ ਚੰਡੀਗੜ੍ਹ ਵੱਲ ਮਾਰਚ ਵੀ ਕੀਤਾ ਸੀ ਜਦੋਂ ਉਹਨਾਂ ਨੂੰ ਚੰਡੀਗੜ੍ਹ ਪੁਲਿਸ ਨੇ ਵਾਈਪੀਐਸ ਚੌਕ ਅੱਗੇ ਰੋਕਿਆ ਸੀ ਉੱਥੇ ਪੱਕਾ ਮੋਰਚਾ ਲਾ ਦਿੱਤਾ ਗਿਆ ਸੀ ਤਾਂ ਹੁਣ ਇਸ ਲਈ ਦੀ ਵੱਡੀ ਖਬਰ ਹੈ ਕਿ ਆ ਕਮਿਸ਼ਨ ਸਾਹ ਮੋਰਚੇ ਦੇ ਵੱਲੋਂ ਹੁਣ ਸੀਐਮ ਆ ਰਹੇ ਹਾਈਸਟ ਗਵਰਨਰ ਰਿਹਾਈਸ਼ਤਾ ਘਰਾਓ ਕੀਤਾ ਜਾਣਾ ਹੈ ਉਸ ਸਮੇਂ ਉਹਨਾਂ ਦੇ ਵੱਲੋਂ ਹੁਣ ਪੀਸੀ ਕੀਤੀ ਗਈ ਹੈ ਉਹਨਾਂ ਦੇ ਵੱਲੋਂ ਹੋ ਕੀ ਕੁਝ ਕਿਹਾ ਗਿਆ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਕੋਈ ਸਾਡੀ ਚੰਗੀ ਤਰ੍ਹਾਂ ਸੁਣਵਾਈ ਨਹੀਂ ਕੀਤੀ ਇਹ ਤਿੰਨਾਂ ਸਰਕਾਰਾਂ ਵਿੱਚ ਹੀ ਕੇਸ ਹੈ ਪੰਜਾਬ ਸਰਕਾਰ ਯੂਟੀ ਦਿੱਲੀ ਸਰਕਾਰ ਸੈਂਟਰ ਸਰਕਾਰ ਤੇ ਦਿੱਲੀ ਸਰਕਾਰ ਦਿੱਲੀ ਸਰਕਾਰ ਕੋਲ ਮਸਲਾ ਹੈ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਭੁੱਲਰ ਦੀ ਇਥੇ ਉਹਦੀ ਪ੍ਰੀਵਚੋਰ ਰਿਲੀਜ਼ ਕਰਨ ਦਾ ਉਹਨਾਂ ਕੋਲ ਅਧਿਕਾਰ ਆ ਜਥੇਦਾਰ ਜਗਤਾਰ ਸਿੰਘ ਵਾਰਾ ਨੂੰ ਸ਼ਿਫਟ ਕਰਨਾ ਇਹ ਦੂਸਰੇ ਦੋਹਾਂ ਕੋ ਨੇ ਦੋਹਾਂ ਨੇ ਸਰਦੀ ਕਿਸੇ ਵੀ ਸਰਕਾਰ ਨੇ ਸੁਣੀ ਨਹੀਂ ਥੋੜਾ ਜਿਹਾ ਅੱਕ ਥੱਕ ਕੇ ਇੱਕ ਵੱਡਾ ਪ੍ਰੋਗਰਾਮ ਲੀਕਣ ਜਾ ਰਹੇ ਜੀ ਇੱਕ ਜਿਹੜਾ ਅਕਤੂਬਰ ਨੂੰ ਉਸ ਮਹਾਨ ਸ਼ਹੀਦਾਂ ਦੇ ਸਤਾਨ ਫਤੇਗੜ ਸਾਹਿਬ ਜਿਹੜਾ ਵੱਡਾ ਗੁਰਦੁਆਰਾ ਸਾਹਿਬ ਆ ਜਿੱਥੇ ਸਰਹੰਦੀਆਂ ਨੀਆਂ ਦੇ ਵਿੱਚ ਬੱਚਿਆਂ ਨੂੰ ਚਿਣਿਆ ਗਿਆ ਉੱਥੋਂ ਬਹੁਤ ਵੱਡੇ ਕਾਫਲੇ ਦੇ ਵਿੱਚ ਸਾਡਾ ਇੱਕ ਰੋਸ ਮਾਰਚ ਆਵੇਗਾ ਜਿਹੜਾ ਉਸ ਪੰਜਾਬ ਦੇ ਇਸ ਪੰਜਾਬ ਦੇ ਸੀਐਮ ਨੂੰ ਜਗਾਉਣ ਦੀ ਖਾਤਰ ਕਵਰਨਰ ਨੂੰ ਜਗਾਉਣ ਦੀ ਖਾਤਰ ਅਸੀਂ ਸੀਐਮ ਕਵਰਨਰ ਹੋਸ ਜਾਵਾਂਗੇ ਇਹ ਸਾਡਾ 1 ਅਕਤੂਬਰ ਦਾ 10 ਵਜੇ ਸਵੇਰੀ ਰੋਸ ਮਾਰਚ ਅਸੀਂ ਕੱਢਣ ਜਾ ਰਹੇ ਆ ਜਿਹੜਾ ਬਹੁਤ ਵੱਡੇ ਕਾਫਲੇ ਜੋਵੇਗਾ ਸਾਡੇ ਨਾਲ ਕਿਸਾਨ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਨਿਆੰਗ ਸਿੰਘ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਸਾਰਿਆਂ ਨੇ ਅਸੀਂ رابطہ ਕਾਇਮ ਕੀਤਾ ਇਹ ਬਹੁਤ ਵੱਡਾ ਪ੍ਰੋਗਰਾਮ ਲੀਕਣ ਜਾ ਰਹੇ ਆ ਤਾਂ ਕਿ ਉਹ ਜਿਹੜਾ ਸੀਐਮ ਹੈ ਜਿਹੜਾ ਜਦੋਂ ਭਾਈ ਕਰਪਕ ਸਿੰਘ ਜੀ ਹੋਣਾ ਨੇ ਅੰਬਸਾਹਬ ਵੰਦਵਾਰਾ ਸਾਬ ਪੋਖੜਤਾ ਰੱਖੀ ਸੀ ਉੱਥੇ ਉਹ ਗੋਡੇ ਲੜ ਬੈ ਕੋਲ ਬੈਠ ਕੇ ਆਖਦਾ ਹੀ ਤੁਹਾਡੀਆਂ ਮੰਗਾਂ ਜਾਇਜ਼ ਨੇ ਤੁਰੰਤ ਸਰਕਾਰ ਨੂੰ ਬੰਦੀ ਸਿੰਘ ਰਿਹਾ ਕਰਨੇ ਚਾਹੀਦੇ ਨੇ ਹੈਰਾਨਗੀ ਵਾਲੀ ਗੱਲ ਉਹ ਕਿਹੜੀ ਉਹ ਕਿਹੋ ਜੀ ਕੁਰਸੀ ਆ ਸੀਐਮ ਦੀ ਉਹ ਤੋਂ ਪਹਿਲਾਂ ਉਹੋ ਹੀ ਸੀਐਮ ਲੋਕਾਂ ਦਾ ਹੁੰਦਾ ਲੋਕਾਂ ਦੀ ਆਵਾਜ਼ ਹੁੰਦਾ ਲੋਕਾਂ ਲਈ ਹੁੰਦਾ ਤੇ ਲੋਕਾਂ ਬਲੋਚੜਿਆ ਜਾਂਦਾ ਮੰਨਦਾ ਪਰ ਜਦੋਂ ਸੀਐਮ ਦੀ ਕੁਰਸੀ ਤੇ ਬੈਠ ਗਿਆ ਸਾਰਾ ਕੁਛ ਹੀ ਭੁੱਲ ਗਿਆ ਇੱਕ ਵੀਰੀ ਵੀ ਇਸ ਪੰਜਾਬ ਦੇ ਸੀਐਮ ਨੇ ਜਿਹੜਾ ਲੋਕਾਂ ਦਾ ਚੁਣਿਆ ਹੋਇਆ ਹੈ ਉਹਨੇ ਕਦੀ ਵੀ ਰਾਬਤਾ ਕਾਇਮ ਨਹੀਂ ਕੀਤਾ ਸਾਡੀਆਂ ਵਾਰ-ਵਾਰ ਸਾਡੀਆਂ ਮੰਗਾਂ ਤੇ ਧਿਆਨ ਨਹੀਂ ਦਿੱਤਾ ਗਵਰਨਰ ਸਾਹਿਬ ਨੂੰ ਦੋ ਵਾਰੀ ਮਿਲੇ ਆ ਉਹ ਵੀ ਲਾਰੇ ਲੱਪੇ ਲਾਇਏ ਇਸ ਕਰਕੇ ਹੀ ਬਹੁਤ ਵੱਡਾ ਪ੍ਰੋਗਰਾਮ ਲੀਕਣ ਜਾ ਰਹੇ ਆ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ ਤੁਹਾਡੇ ਮਾਧਿਅਮ ਥੂ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਉਹ ਬੰਦੀ ਜਿਹੜਾ ਬੰਦੀ ਸਿੰਘ ਨੇ ਉਹ ਸਾਡੀ ਤੁਹਾਡੀ ਖਾਤਰ ਉਹਨਾਂ ਨੇ ਆਪਣੀ ਜਿਹੜੀ ਜਵਾਨੀ ਹੈ ਉਹ ਜੇਲਾ ਚ ਗਾਲ ਦਿੱਤੀ ਹੈ ਪਰਵਾਣ ਕਰ ਦਿੱਤੀ ਹੈ ਪਿਛਲੇ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੰਗ ਕਰ ਰਹੇ ਕਮਿਨ ਸਾ ਮੋਰਚੇ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਦੱਸਿਆ ਕਿ ਕਮਿਨ ਸਾ ਮੋਰਚੇ ਦੇ ਵੱਲੋਂ 1 ਅਕਤੂਬਰ ਨੂੰ ਸੀਐਮ ਰਿਹਾਈ ਤੇ ਗਵਰਨਰ ਰਿਹਾਈ ਦਾ ਕਿਰਾਉ ਕੀਤਾ ਜਾਣਾ ਹੈ ਕਿਰਾਉ ਕਰਨ ਤੋਂ ਪਹਿਲਾਂ ਮੋਰਚੇ ਦੇ ਵੱਲੋਂ ਰੋਸ ਮਾਰਚ ਜਿਹੜਾ ਹੈ ਉਹ ਕੱਢਿਆ ਜਾਵੇਗਾ ਇਸ ਰੋਸ ਮਾਰਚ ਸ਼੍ਰੀ ਫਤਿਹਗੜ ਸਾਹਿਬ ਤੋਂ ਸਵੇਰੇ 10 ਵਜੇ ਸ਼ੁਰੂ ਕੀਤਾ ਜਾਵੇਗਾ ਦੱਸ ਦੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਕੌਮੀ ਇਨਸਾਨ ਮੋਰਚਾ ਪਿਛਲੇ 22 ਮਹੀਨਿਆਂ ਤੋਂ ਧਰਨਾ ਦੇ ਰਿਹਾ ਹੈ ਇਸੇ ਦੌਰਾਨ ਲੋਕਾਂ ਨੂੰ ਕਾਫੀਆਂ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪਿਆ ਸੀ ਕਾਬਲੇ ਗੌਰ ਹੈ ਕਿ ਸਾਲ 2023 ਜਨਵਰੀ ਮਹੀਨੇ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਜਿਹੜਾ ਹੈ ਲੱਗਿਆ ਹੋਇਆ ਹੈ ਮੋਰਚੇ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ-ਨਾਲ ਜਗਤਾਰ ਸਿੰਘ ਹਵਾਰਾ ਦੀ ਰਿਹਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ ਇਹ ਮੋਰਚਾ ਜਨਵਰੀ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਦਬੀਆਂ ਵਾਲਿਆਂ ਨੂੰ ਸਜਾਵਾਂ ਦੇਣ ਤੇ ਸਜਾਵਾਂ ਪੂਰੀਆਂ ਕਰ ਚੁੱਕੇ ਕੈਦੀਆਂ ਦੀ ਰਿਹਾਈ ਦੇ ਲਈ ਸ਼ੁਰੂ ਕੀਤਾ ਗਿਆ ਸੀ ਮੁਹਾਲੀ ਦੇ ਫੇਸ 8 ਸਥਿਤ ਅੰਬ ਸਾਹਿਬ ਗੁਰਦੁਆਰਾ ਤੋਂ ਉਹਨਾਂ ਨੇ ਚੰਡੀਗੜ੍ਹ ਵੱਲ ਮਾਰਚ ਵੀ ਕੀਤਾ ਸੀ ਜਦੋਂ ਉਹਨਾਂ ਨੂੰ ਚੰਡੀਗੜ੍ਹ ਪੁਲਿਸ ਨੇ ਵਾਈਪੀਐਸ ਚੌਕ ਅੱਗੇ ਰੋਕਿਆ ਸੀ ਉੱਥੇ ਪੱਕਾ ਮੋਰਚਾ ਲਾ ਦਿੱਤਾ ਗਿਆ ਸੀ ਤਾਂ ਹੁਣ ਇਸ ਬਲੇ ਦੀ ਵੱਡੀ ਖਬਰ ਹੈ ਕਿ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਹੁਣ ਸੀਐਮ ਆਰ ਰਿਹਾਈਸ਼ ਤੇ ਗਵਰਨਰ ਰਿਹਾਈਸ਼ ਦਾ ਘਰਾਵ ਕੀਤਾ ਜਾਣਾ ਉਸ ਸਮੇਂ ਉਹਨਾਂ ਦੇ ਵੱਲੋਂ ਹੁਣ ਪੀਸੀ ਕੀਤੀ ਗਈ ਹੈ ਉਹਨਾਂ ਦੇ ਵੱਲੋਂ ਹੋ ਕੀ ਕੁਝ ਕਿਹਾ ਗਿਆ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਕੋਈ ਸਾਡੀ ਚੰਗੀ ਤਰ੍ਹਾਂ ਸੁਣਵਾਈ ਨਹੀਂ ਕੀਤੀ ਇਹ ਤਿੰਨਾਂ ਸਰਕਾਰਾਂ ਵਿੱਚ ਹੀ ਕੇਸ ਹੈ ਪੰਜਾਬ ਸਰਕਾਰ ਯੂਟੀ ਦਿੱਲੀ ਸਰਕਾਰ ਸੈਂਟਰ ਸਰਕਾਰ ਤੇ ਦਿੱਲੀ ਸਰਕਾਰ ਦਿੱਲੀ ਸਰਕਾਰ ਕੋਲ ਮਸਲਾ ਹੈ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਭੁੱਲਰ ਦੀ ਇਥੇ ਉਹਦੀ ਪ੍ਰੀਬਚੋਰ ਡਿਲੀਜ਼ ਕਰਨ ਦਾ ਉਹਨਾਂ ਕੋਲ ਅਧਿਕਾਰ ਆ ਜਿ세ਦਾਰ ਜਗਤਾਰ ਸਿੰਘ ਵਾਰਾ ਨੂੰ ਸ਼ਿਫਟ ਕਰਨਾ ਇਹ ਦੂਸਰੇ ਦੋਹਾਂ ਕੋ ਨੇ ਦੋਹਾਂ ਨੇ ਸਾਡੀ ਕਿਸੇ ਵੀ ਸਰਕਾਰ ਨੇ ਸੁਣੀ ਨਹੀਂ ਥੋੜਾ ਸੀ ਅੱਕ ਥੱਕ ਕੇ ਇੱਕ ਵੱਡਾ ਪ੍ਰੋਗਰਾਮ ਲੀਕਣ ਜਾ ਰਹੇ ਜੀ ਇੱਕ ਜਿਹੜਾ ਅਕਤੂਬਰ ਨੂੰ ਉਸ ਮਹਾਨ ਸ਼ਹੀਦਾਂ ਦੇ ਸਥਾਨ ਫਤਿਹਗੜ੍ਹ ਸਾਹਿਬ ਜਿਹੜਾ ਵੱਡਾ ਗੁਰਦੁਆਰਾ ਸਾਹਿਬ ਆ ਜਿੱਥੇ ਸਰਹੰਦੀਆਂ ਨੀਆਂ ਦੇ ਵਿੱਚ ਬੱਚਿਆਂ ਨੂੰ ਚਿਣਿਆ ਗਿਆ ਉੱਥੋਂ ਬਹੁਤ ਵੱਡੇ ਕਾਫਲੇ ਦੇ ਵਿੱਚ ਸਾਡਾ ਇੱਕ ਰੋਸ ਮਾਰ ਚਾਵੇਗਾ ਜਿਹੜਾ ਉਸ ਪੰਜਾਬ ਦੇ ਇਸ ਪੰਜਾਬ ਦੇ ਸੀਐਮ ਨੂੰ ਜਗਾਉਣ ਦੀ ਖਾਤਰ ਕਵਾਰਨਰ ਨੂੰ ਜਗਾਉਣ ਦੀ ਖਾਤਰ ਅਸੀਂ ਸੀਐਮ ਕਵਾਰਨਰ ਹੋਸ ਜਾਵਾਂਗੇ ਕਿ ਸਾਡਾ 1 ਅਕਤੂਬਰ ਦਾ 10 ਵਜੇ ਸਵੇਰੀ ਰੋਸ ਮਾਰਚ ਅਸੀਂ ਕੱਢਣ ਜਾ ਰਹੇ ਆ ਜਿਹੜਾ ਬਹੁਤ ਵੱਡੇ ਕਾਫਲੇ ਜੋਵੇਗਾ ਸਾਡੇ ਨਾਲ ਕਿਸਾਨ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਨਿਆੰਗ ਸਿੰਘ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਸਾਰਿਆਂ ਨੇ ਅਸੀਂ رابطہ ਕਾਇਮ ਕੀਤਾ ਇਹ ਬਹੁਤ ਵੱਡਾ ਪ੍ਰੋਗਰਾਮ ਲੀਕਣ ਜਾ ਰਹੇ ਆ ਤਾਂ ਕਿ ਉਹ ਜਿਹੜਾ ਸੀਐਮ ਹੈ ਇਹਦਾ ਜਦੋਂ ਭਾਈ ਕਿਰਪਾਖ ਸਿੰਘ ਜੀ ਹੋਣਾ ਨੇ ਅੰਬਸਾ ਗੁਰਦੁਆਰਾ ਸਾਹਿਬ ਭੋਖੜਤਾ ਰੱਖੀ ਸੀ ਉੱਥੇ ਉਹ ਕੋਡੇ ਲੜ ਬੈ ਕੂੜ ਬੈਠ ਕੇ ਆਖਦਾ ਹੀ ਤੁਹਾਡੀਆਂ ਮੰਗਾ ਜਾਇਜ਼ ਨੇ ਤੁਰੰਤ ਸਰਕਾਰ ਨੂੰ ਬੰਦੀ ਸਿੰਘ ਰਿਹਾ ਕਰਨੇ ਚਾਹੀਦੇ ਨੇ ਹੈਰਾਨਗੀ ਵਾਲੀ ਗੱਲ ਉਹ ਕਿਹੜੀ ਉਹ ਕਹੋ ਜੀ ਕੁਰਸੀ ਆ ਸੀਐਮ ਦੀ ਉਹ ਤੋਂ ਪਹਿਲਾਂ ਉਹੋ ਹੀ ਸੀਐਮ ਲੋਕਾਂ ਦਾ ਹੁੰਦਾ ਲੋਕਾਂ ਦੀ ਆਵਾਜ਼ ਹੁੰਦਾ ਲੋਕਾਂ ਲਈ ਹੁੰਦਾ ਤੇ ਲੋਕਾਂ ਬਲੋਚੜਿਆ ਜਾਂਦਾ ਮੰਨਦਾ ਪਰ ਜਦੋਂ ਸੀਐਮ ਦੀ ਕੁਰਸੀ ਤੇ ਬੈਠ ਗਿਆ ਸਾਰਾ ਕੁਛ ਹੀ ਭੁੱਲ ਗਿਆ ਇੱਕ ਵੇਰੀ ਵੀ ਇਸ ਪੰਜਾਬ ਦੇ ਸੀਐਮ ਨੇ ਜਿਹੜਾ ਲੋਕਾਂ ਦਾ ਚੁਣਿਆ ਹੋਇਆ ਉਹਨੇ ਕਦੀ ਵੀ ਰਾਬਤਾ ਕਾਇਮ ਨਹੀਂ ਕੀਤਾ ਸਾਡੀਆਂ ਵਾਰ-ਵਾਰ ਸਾਡੀਆਂ ਮੰਗਾਂ ਤੇ ਧਿਆਨ ਨਹੀਂ ਦਿੱਤਾ ਗਵਰਨਰ ਸਾਹਿਬ ਨੂੰ ਦੋ ਵਾਰੀ ਮਿਲੇ ਆ ਉਹ ਵੀ ਲਾਰੇ ਲੱੱਪੇ ਲਾਇਏ ਗਏ ਇਸ ਕਰਕੇ ਹੀ ਬਹੁਤ ਵੱਡਾ ਪ੍ਰੋਗਰਾਮ ਲੀਕ ਕਰ ਜਾ ਰਹੇ ਆ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ ਤੁਹਾਡੇ ਮਾਧਿਅਮ ਤੋਂ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਉਹ ਬੰਦੀ ਜਿਹੜਾ ਬੰਦੀ ਸਿੰਘ ਨੇ ਉਹ ਸਾਡੀ ਤੁਹਾਡੀ ਖਾਤਰ ਉਹਨਾਂ ਨੇ ਆਪਣੀ ਜਿਹੜੀ ਜਵਾਨੀ ਹੈ ਉਹ ਜਿਨ੍ਹਾਂ ਚ ਗਾਲ ਦਿੱਤੀ ਹੈ ਪਰਵਾਣ ਕਰ ਦਿੱਤੀ ਹੈ ਪਿਛਲੇ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੰਗ ਕਰ ਰਹੇ ਕਮਿਨ ਸਾ ਮੋਰਚੇ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਦੱਸਿਆ ਕਿ ਕਮਿਨ ਸਾ ਮੋਰਚੇ ਦੇ ਵੱਲੋਂ 1 ਅਕਤੂਬਰ ਨੂੰ ਸੀਮ ਰਿਹਾਈ ਤੇ ਗਵਰਨਰ ਰਿਹਾਈ ਦਾ ਕਿਰਾਉ ਕੀਤਾ ਜਾਣਾ ਹੈ ਕਿਰਾਉ ਕਰਨਾ ਤੋਂ ਪਹਿਲਾਂ ਮੋਰਚੇ ਦੇ ਵੱਲੋਂ ਰੋਸ ਮਾਰਚ ਜਿਹੜਾ ਹੈ ਉਹ ਕੱਢਿਆ ਜਾਵੇਗਾ ਇਸ ਸਰੋਸ ਮਾਰਚ ਸ਼੍ਰੀ ਫਤਿਹਗੜ ਸਾਹਿਬ ਤੋਂ ਸਵੇਰੇ 10 ਵਜੇ ਸ਼ੁਰੂ ਕੀਤਾ ਜਾਵੇਗਾ ਦੱਸ ਦੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਕੌਮੀ ਇਨਸਾਨ ਮੋਰਚਾ ਪਿਛਲੇ 22 ਮਹੀਨਿਆਂ ਤੋਂ ਦਰਨਾ ਦੇ ਰਿਹਾ ਹੈ ਇਸੇ ਦੌਰਾਨ ਲੋਕਾਂ ਨੂੰ ਕਾਫੀਆਂ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪਿਆ ਸੀ ਕਾਬਲੇ ਗੌਰ ਹੈ ਕਿ ਸਾਲ 2023 ਜਨਵਰੀ ਮਹੀਨੇ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਜਿਹੜਾ ਹੈ ਲੱਗਿਆ ਹੋਇਆ ਹੈ ਮੋਰਚੇ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ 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 ਜਗਤਾਰ ਸਿੰਘ ਅਹਵਾਰਾ ਦੀ ਰਿਹਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ ਇਹ ਮੋਰਚਾ ਜਨਵਰੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਦਬੀਆਂ ਵਾਲਿਆਂ ਨੂੰ ਸਜਾਵਾਂ ਦੇਣ ਤੇ ਸਜਾਵਾਂ ਪੂਰੀਆਂ ਕਰ ਚੁੱਕੇ ਕੈਦੀਆਂ ਦੀ ਰਿਹਾਈ ਲਈ ਸ਼ੁਰੂ ਕੀਤਾ ਗਿਆ ਸੀ ਮੋਹਾਲੀ ਦੇ ਫੇਸ 8 ਸਥਿਤ ਅੰਬਸਾਹਿਬ ਗੁਰਦੁਆਰਾ ਤੋਂ ਉਹਨਾਂ ਨੇ ਚੰਡੀਗੜ੍ਹ ਵੱਲ ਮਾਰਚ ਵੀ ਕੀਤਾ ਸੀ ਜਦੋਂ ਉਹਨਾਂ ਨੂੰ ਚੰਡੀਗੜ੍ਹ ਪੁਲਿਸ ਨੇ ਵਾਈਪੀਐਸ ਚੌਕ ਅੱਗੇ ਰੋਕਿਆ ਸੀ ਉੱਥੇ ਪੱਕਾ ਮੋਰਚਾ ਲਾ ਦਿੱਤਾ ਗਿਆ ਸੀ ਤਾਂ ਹੁਣ ਇਸ ਲਈ ਦੀ ਵੱਡੀ ਖਬਰ ਹੈ ਕਿ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਹੁਣ ਸੀਐਮ ਅਰੇ ਹਾਇਸ਼ ਤੇ ਗਵਰਨਰ ਰਿਹਾਈਸਾ ਧਰਾਵ ਕੀਤਾ ਜਾਣਾ ਉਸ ਸਮੇਂ ਉਹਨਾਂ ਦੇ ਵੱਲੋਂ ਹੁਣ ਪੀਸੀ ਕੀਤੀ ਗਈ ਹੈ ਉਹਨਾਂ ਦੇ ਵੱਲੋਂ ਹੋ ਕੀ ਕੁਝ ਕਿਹਾ ਗਿਆ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਕੋਈ ਸਾਡੀ ਚੰਗੀ ਤਰ੍ਹਾਂ ਸੁਣਵਾਈ ਨਹੀਂ ਕੀਤੀ ਕਿ ਤਿੰਨਾਂ ਸਰਕਾਰਾਂ ਵਿੱਚ ਹੀ ਕੇਸ ਹੈ ਪੰਜਾਬ ਸਰਕਾਰ ਯੂਟੀ ਦਿੱਲੀ ਸਰਕਾਰ ਸੈਂਟਰ ਸਰਕਾਰ ਤੇ ਦਿੱਲੀ ਸਰਕਾਰ ਦਿੱਲੀ ਸਰਕਾਰ ਕੋਲ ਮਸਲਾ ਹੈ ਪ੍ਰੋਫੈਸਰ ਦਵਿੰਦਰ ਪਾਰਸਿਕ ਭੁੱਲਣ ਦੀ ਇਥੇ ਉਹਦੀ ਪ੍ਰੀਵਿਚੋਰ ਰਿਲੀਜ਼ ਕਰਨ ਦਾ ਉਹਨਾਂ ਕੋਲ ਅਧਿਕਾਰ ਆ ਜਥੇਦਾਰ ਜਗਤਾਰ ਸਿੰਘ ਵਾਰਾ ਨੂੰ ਸ਼ਿਫਟ ਕਰ ਇਹ ਦੂਸਰੇ ਦੋਹਾਂ ਕੋ ਨੇ ਦੋਹਾਂ ਨੇ ਸਾਡੀ ਕਿਸੇ ਵੀ ਸਰਕਾਰ ਨੇ ਸੁਣੀ ਨਹੀਂ ਥੋੜਾ ਜਿਹਾ ਅੱਕ ਥੱਕ ਕੇ ਇੱਕ ਵੱਡਾ ਪ੍ਰੋਗਰਾਮ ਲੀਕਣ ਜਾ ਰਹੇ ਜੀ ਇੱਕ ਜਿਹੜਾ ਅਕਤੂਬਰ ਨੂੰ ਫੌਸ ਮਹਾਨ ਸ਼ਹੀਦਾਂ ਦੇ ਸਥਾਨ ਫਤਿਹਗੜ੍ਹ ਸਾਹਿਬ ਜਿਹੜਾ ਵੱਡਾ ਗੁਰਦੁਆਰਾ ਸਾਹਿਬ ਆ ਜਿੱਥੇ ਸਰਹੰਦੀਆਂ ਨੀਆਂ ਦੇ ਵਿੱਚ ਬੱਚਿਆਂ ਨੂੰ ਚਿਣਿਆ ਗਿਆ ਉੱਥੋਂ ਬਹੁਤ ਵੱਡੇ ਕਾਫਲੇ ਦੇ ਵਿੱਚ ਸਾਡਾ ਇੱਕ ਰੋਸ ਮਾਰਚ ਆਵੇਗਾ ਜਿਹੜਾ ਉਸ ਪੰਜਾਬ ਦੇ ਇਸ ਪੰਜਾਬ ਦੇ ਸੀਐਮ ਨੂੰ ਜਗਾਉਣ ਦੀ ਖਾਤਰ ਕਵਾਰਨਰ ਨੂੰ ਜਗਾਉਣ ਦੀ ਖਾਤਰ ਅਸੀਂ ਸੀਐਮ ਕਵਾਰਨਰ ਹੋਸ ਜਾਵਾਂਗੇ ਇਹ ਸਾਡਾ 1 ਅਕਤੂਬਰ ਦਾ 10 ਵਜੇ ਸਵੇਰੀ ਰੋਸ ਮਾਰਚ ਅਸੀਂ ਕੱਢਣ ਜਾ ਰਹੇ ਹਾਂ ਜਿਹੜਾ ਬਹੁਤ ਵੱਡੇ ਕਾਫਲੇ ਜੋਵੇਗਾ ਸਾਡੇ ਨਾਲ ਕਿਸਾਨ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਨਿਆਂ ਸਿੰਘ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਸਾਰਿਆਂ ਨੇ ਅਸੀਂ رابطہ ਕਾਇਮ ਕੀਤਾ ਇਹ ਬਹੁਤ ਵੱਡਾ ਪ੍ਰੋਗਰਾਮ ਲੀਕਣ ਜਾ ਰਹੇ ਆ ਤਾਂ ਕਿ ਉਹ ਜਿਹੜਾ ਸੀਐਮ ਹੈ ਜਿਹੜਾ ਜਦੋਂ ਭਾਈ ਕਰਪਕ ਸਿੰਘ ਜੀ ਹੋਣਾ ਨੇ ਅੰਬ ਸਾਹਿਬ ਗੁਰਦੁਆਰਾ ਸਾਹਿਬ ਭੋਖੜਤਾ ਰੱਖੀ ਸੀ ਉੱਥੇ ਉਹ ਕੋਟੇ ਲੜ ਬੈ ਕੂਲ ਬੈਠ ਕੇ ਆਖਦਾ ਹੀ ਤੁਹਾਡੀਆਂ ਮੰਗਾਂ ਜਾਇਜ਼ ਨੇ ਤੁਰੰਤ ਸਰਕਾਰ ਨੂੰ ਬੰਦੀ ਸਿੰਘ ਰਿਹਾ ਕਰਨੇ ਚਾਹੀਦੇ ਨੇ ਹੈਰਾਨਗੀ ਵਾਲੀ ਗੱਲ ਉਹ ਕਿਹੜੀ ਉਹ ਕਿਹੋ ਜੀ ਕੁਰਸੀ ਆ ਸੀਐਮ ਦੀ ਉਹ ਤੋਂ ਪਹਿਲਾਂ ਉਹੋ ਹੀ ਸੀਐਮ ਲੋਕਾਂ ਦਾ ਹੁੰਦਾ ਲੋਕਾਂ ਦੀ ਆਵਾਜ਼ ਹੁੰਦਾ ਲੋਕਾਂ ਲਈ ਹੁੰਦਾ ਤੇ ਲੋਕਾਂ ਬਲੋਚੜਿਆ ਜਾਂਦਾ ਮੰਨਦਾ ਪਰ ਜਦੋਂ ਸੀਐਮ ਦੀ ਕੁਰਸੀ ਤੇ ਬੈਠ ਕੇ ਸਾਰਾ ਕੁਛ ਹੀ ਭੁੱਲ ਗਿਆ ਇੱਕ ਵੀਰੀ ਵੀ ਇਸ ਪੰਜਾਬ ਤੇ ਸੀਐਮ ਨੇ ਜਿਹੜਾ ਲੋਕਾਂ ਦਾ ਚੁਣਿਆ ਹੋਇਆ ਉਹਨੇ ਕਦੀ ਵੀ ਰਾਬਤਾ ਕਾਇਮ ਨਹੀਂ ਕੀਤਾ ਸਾਡੀਆਂ ਵਾਰ-ਵਾਰ ਸਾਡੀਆਂ ਮੰਗਾਂ ਉੱਤੇ ਧਿਆਨ ਦਿੱਤਾ ਗਵਰਨਰ ਸਾਹਿਬ ਨੂੰ ਦੋ ਵਾਰੀ ਮਿਲੇ ਆ ਉਹ ਵੀ ਲਾਰੇ ਲੱਪੇ ਲਾਈ ਗਏ ਇਸ ਕਰਕੇ ਅਸੀਂ ਬਹੁਤ ਵੱਡਾ ਪ੍ਰੋਗਰਾਮ ਲੀਕਣ ਜਾ ਰਹੇ ਆ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ ਤੁਹਾਡੇ ਮਾਧਿਅਮ ਤੋਂ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਉਹ ਬੰਦੀ ਜਿਹੜਾ ਬੰਦੀ ਸਿੰਘ ਨੇ ਉਹ ਸਾਡੀ ਤੁਹਾਡੀ ਖਾਤਰ ਉਹਨਾਂ ਨੇ ਆਪਣੀ ਜਿਹੜੀ ਜਵਾਨੀ ਹੈ ਉਹ ਜੇਹਨਾਂ ਚ ਗਾਲ ਦਿੱਤੀ ਹੈ ਕੁਰਬਾਨ ਕਰ ਦਿੱਤੀ ਹੈ ਪਿਛਲੇ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੰਨਤਾਰੇ ਕੌਮੀ ਸਾਂ ਮੋਰਚੇ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਦੱਸਦੇ ਕਿ ਕੌਮੀ ਸਾਂ ਮੋਰਚੇ ਦੇ ਵੱਲੋਂ 1 ਅਕਤੂਬਰ ਨੂੰ ਸੇਮ ਰਿਹਾਈਸ਼ ਤੇ ਗਵਰਨਰ ਰਿਹਾਈਸ਼ ਦਾ ਕਿਰਾਉ ਕੀਤਾ ਜਾਣਾ ਹੈ ਕਿਰਾਉ ਕਰਨ ਤੋਂ ਪਹਿਲਾਂ ਮੋਰਚੇ ਦੇ ਵੱਲੋਂ ਰੋਸ مارچ ਜਿਹੜਾ ਉਹ ਕੱਢਿਆ ਚਾਹਵੇਗਾ ਇਸ ਰੋਸ ਮਾਰਚ ਸ਼੍ਰੀ ਫਤਿਹਗੜ ਸਾਹਿਬ ਤੋਂ ਸਵੇਰੇ 10 ਵਜੇ ਸ਼ੁਰੂ ਕੀਤਾ ਜਾਵੇਗਾ ਦੱਸੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਕੌਮੀ ਇਨਸਾਨ ਮੋਰਚਾ ਪਿਛਲੇ 22 ਮਹੀਨਿਆਂ ਤੋਂ ਧਰਨਾ ਦੇ ਰਿਹਾ ਹੈ ਇਸੇ ਦੌਰਾਨ ਲੋਕਾਂ ਨੂੰ ਕਾਫੀਆਂ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪਿਆ ਸੀ ਕਾਬਲੇ ਗੌਰ ਹੈ ਕਿ ਸਾਲ 2023 ਜਨਵਰੀ ਮਹੀਨੇ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਜਿਹੜਾ ਹੈ ਲੱਗਿਆ ਹੋਇਆ ਹੈ ਮੋਰਚੇ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ-ਨਾਲ ਜਗਤਾਰ ਸਿੰਘ ਅਹਵਾਰਾ ਦੀ ਰਿਹਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ ਇਹ ਮੋਰਚਾ ਜਨਵਰੀ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਦਬੀਆਂ ਵਾਲਿਆਂ ਨੂੰ ਸਜਾਵਾਂ ਦੇਣ ਤੇ ਸਜਾਵਾਂ ਪੂਰੀਆਂ ਕਰ ਚੁੱਕੇ ਕੈਦੀਆਂ ਦੀ ਰਿਹਾਈ ਦੇ ਲਈ ਸ਼ੁਰੂ ਕੀਤਾ ਗਿਆ ਸੀ ਮੁਹਾਲੀ ਦੇ ਫੇਸ 8 ਸਥਿਤ ਅੰਬ ਸਾਹਿਬ ਗੁਰਦੁਆਰਾ ਤੋਂ ਉਹਨਾਂ ਨੇ ਚੰਡੀਗੜ੍ਹ ਵੱਲ ਮਾਰਚ ਵੀ ਕੀਤਾ ਸੀ ਜਦੋਂ ਉਹਨਾਂ ਨੂੰ ਚੰਡੀਗੜ੍ਹ ਪੁਲਿਸ ਨੇ ਵਾਈਪੀਐਸ ਚੋਣਾਂ